ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਰਾਈਆ, ਤਹਿਸੀਲ ਸਾਬੋ ਕੀ ਤਲਵੰਡੀ ਤੇ ਜ਼ਿਲ੍ਹਾ ਰਹਿ ਜਾਂਦਾ ਬਾਈ ਹੋਰਾਂ ਨੂੰ ਸੱਜਣੋ ਬਠਿੰਡਾ। ਕਿਉਂਕਿ ਜਿਹੜੇ ਜ਼ਿਲ੍ਹੇ 'ਚ ਆਪਾਂ ਖੜ੍ਹੇ ਆ ਨਾ, ਇਹ ਜ਼ਿਲ੍ਹੇ 'ਚ ਜਿਹੜਾ ਪਸ਼ੂ ਧਨ ਆ, ਪਸ਼ੂ ਧਨ ਬਹੁਤ ਟੌਪ ਕੁਆਲਿਟੀ ਦਾ ਪਾਇਆ ਜਾਂਦਾ। ਜਿਵੇਂ ਅਕਸਰ ਤੁਹਾਨੂੰ ਮੈਂ ਦੱਸਦਾ ਹੁੰਦਾ ਨਾ, ਮੌੜ ਮੰਡੀ, ਰਾਮਪੁਰਾ ਫੂਲ ਤੇ ਬਠਿੰਡਾ ਏਰੀਆ ਆ ਗਿਆ ਜਿਹੜਾ, ਇੱਧਰ ਦੇ ਪਸ਼ੂ ਨੇ ਜਿਹੜੇ ਐ ਮੰਨ ਲਓ ਵੀ ਹਰਿਆਣੇ ਦੇ ਪਸ਼ੂਆਂ ਦੇ ਲੇਵਲ ਦੇ ਪਸ਼ੂ ਹੁੰਦੇ ਆ। ਇੱਕ ਤਾਂ ਬਾਈ ਕੋਲੋਂ ਆਹ ਝੋਟੀ ਦਿਖਾਵਾਂਗੇ, ਪਹਿਲਾ ਸੂਆ ਸੂੰਦੀ ਆ, ਤੇ ਇੱਕ ਦਿਖਾਵਾਂਗੇ ਆਹ ਮੱਝ। ਇਹਦੀ ਜੱਜਮੈਂਟ ਤੁਸੀਂ ਕਰਨੀ ਆ ਵੀ ਚੌਥਾ, ਤੀਜਾ ਜਾਂ ਪੰਜਵਾਂ। ਇਹਦਾ ਬਾਈ ਕਹਿੰਦਾ ਰਿਕਾਰਡ ਦੁੱਧ ਦਾ ਬਹੁਤ ਚੰਗਾ, 18 ਕਿਲੋ ਦਾ ਰਿਕਾਰਡ ਆ। ਤੇ ਜਿਹੜੀ ਆਹ ਝੋਟੀ ਬਾਈ ਨੇ ਸੇਲ ਕਰਨੀ ਆ, ਇਹਦੀ ਮਾਦਰ ਦਾ ਵੀ 18 ਕਿਲੋ ਦਾ ਰਿਕਾਰਡ ਆ। ਪਸ਼ੂ ਬਾਈ ਹੋਰੀ ਚੰਗੇ ਰੱਖਦੇ ਨੇ, ਟੌਪ ਕੁਆਲਿਟੀ ਦੇ ਪਸ਼ੂ ਆ ਗਏ। ਤੇ ਜਿਹੜਾ ਰੇਟ ਆ, ਰੇਟ ਦੀ ਗੱਲਬਾਤ ਵੀ ਬਾਈ ਨਾਲ ਵੀਡੀਓ 'ਚ ਹੀ ਕਰਾ ਦੂੰਗਾ, ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਿੰਦੇ ਆ। ਫੋਨ ਨੰਬਰ ਪੁੱਛ ਲੈਣਾ ਤੇ ਮੇਨ ਐਡਰੈਸ ਤੇ ਜਿਹੜੀ ਲੋਕੇਸ਼ਨ ਆ ਉਹ ਪੁੱਛ ਲਾਂਗੇ। ਆਜੋ ਜੀ, ਹੋਰ ਕੀ ਹਾਲ ਆ ਜੀ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ।
ਹਾਂ,
ਆਜੋ ਇੱਧਰਲੇ ਬੰਨੇ, ਨਾਮ ਤੇ ਫੋਨ ਨੰਬਰ ਬੋਲ ਦਿਓ ਜੀ।
ਨਾਮ ਹੈ ਮੇਰਾ ਜੀ ਗੁਰਦਾਸ ਸਿੰਘ ਤੇ ਫੋਨ ਨੰਬਰ ਆ 83606 55519।
ਠੀਕ ਹੈ ਜੀ। ਹਾਂਜੀ। 83606 55 55519।
106 55519। 19, ਹਾਂਜੀ।
ਤੇ ਵਪਾਰ ਦਾ ਕੰਮ ਤਾਂ ਨਹੀਂ ਬਾਈ?
ਨਹੀਂ ਜੀ, ਘਰੇਲੂ ਪਸ਼ੂ ਆ, ਹਾਂ ਆਪਦੇ ਪਸ਼ੂ ਹੈ ਜੀ।
ਘਰੇਲੂ ਪਸ਼ੂ ਨੇ ਆ। ਠੀਕ ਆ। ਇੱਕ ਗੱਲ ਹੋਰ ਦੱਸਦਾ ਨਾ ਯਾਰ, ਬਾਈ ਹੋਰਾਂ ਦੇ ਪਰਿਵਾਰ ਦੀ ਸਾਂਝ ਹੈਗੀ। ਐ ਮੰਨ ਲਓ ਵੀ ਪੰਜ ਸੱਜਣ ਰਹਿੰਦੇ ਨੇ ਇਸ ਘਰ 'ਚ, ਪੰਜਾਂ ਦੇ ਘਰ ਬਣੇ ਹੋਏ ਆ। ਇੱਧਰਲੇ ਬੰਨੇ ਕਰੀ ਦਿਖਾ ਦੀ ਹੋਏ। ਆਪਣੇ ਏਰੀਏ 'ਚ ਤਾਂ ਉਹੀ ਗੱਲ ਆ, ਇੱਕ ਗੇਟ ਆ ਪੰਜੇ ਘਰਾਂ ਦਾ, ਤੇ ਸਾਂਝ ਇਹ ਏਰੀਏ 'ਚ ਬਰਕਰਾਰ ਆ ਹਜੇ ਵੀ। ਜੇ ਆਪਾਂ ਗੱਲ ਕਰ ਲਈਏ, ਆਪਣੇ ਥੋੜੇ ਜ਼ਿਆਦੇ ਮਾਡਰਨ ਹੋ ਗਏ ਲੋਕ ਆ, ਪਰ ਇਹ ਸੱਜਣਾ ਨੇ ਸੱਭਿਅਤਾ ਸਾਂਭੀ ਹੋਈ ਆ। ਤੇ ਸ਼ੁਰੂਆਤ ਫਿਰ ਇੱਥੋਂ ਕਰਦੀ ਹੈ ਬਾਈ।
ਹਾਂਜੀ ਹਾਂਜੀ।
ਆ ਮਾਰ ਗਿਆ ਰੀ ਆ ਕੱਟੀ ਤੇ ਕੈਮਰਾ, ਸੁਭਾਅ ਦੀ ਕਿਵੇਂ ਆ ਇਹ?
ਠੀਕ ਆ, ਠੰਡੀ ਸੀਲ ਆ ਜੀ, ਠੰਡੀ ਸੀਲ ਆ ਜੀ।
ਠੰਡੀ ਜਮਾ। ਸੂਆ ਕਿਹੜਾ ਸੂੰਦੀ ਆ ਬਾਈ?
ਪਹਿਲਾ ਸੂਆ ਸੂ।
ਕਿੰਨੇ ਦਿਨ ਕੱਢ ਦੂਗੀ?
ਇਹ 28 ਤਰੀਕ ਨੂੰ ਦਿਨ ਪੂਰੇ ਹੋਣੇ ਬਾਈ ਜੀ, ਤੇ 21 ਤਰੀਕ ਹੋ ਗਈ ਅੱਜ, 7 ਦਿਨ ਬਾਕੀ ਆ।
7 ਦਿਨ। ਤੋਰ ਚੋਬਰਾ ਖੋਲ ਕੇ ਆ ਜਾ, ਤੋਰ ਦੇ ਇਹਨੂੰ। ਇੱਕ ਹਫਤਾ ਇਹਦਾ ਸੱਜਣੋਂ ਪੈਂਡਿੰਗ ਆ। ਸੂਆ ਸੂੰਦੀ ਆ ਪਹਿਲਾ, ਪਰ ਝੋਟੀ ਬਹੁਤ ਕੁਆਲਿਟੀ ਦੀ। ਜੇ ਗੱਲਬਾਤ ਕਰ ਲਈਏ, ਲੇਵਾ ਇਦਾਂ ਦਾ ਬਣਾ ਦੂਗੀ ਜਦੋਂ ਤਿਆਰੀ ਤੇ ਜਾਊਗੀ ਨਾ ਝੋਟੀ, ਜਿਵੇਂ ਆਪਾਂ ਕਹਿੰਦੇ ਨਾ ਦੂਜੇ ਤੀਜੇ ਸੂਏ ਵਾਲੀ ਮੈਂਹ ਨੂੰ ਲੇਵਾ ਲੱਗਿਆ ਹੁੰਦਾ, ਐਨ ਫਿਕਸ ਜਿਹਾ ਲੇਵਾ ਰੱਖੂ ਨਾਲ ਲੱਗਵਾਂ ਜਾ।
ਬੋਚ ਕੇ ਬੋਚ ਕੇ।
ਤੇ ਬਾਕੀ ਹਾਈਟ ਆ ਗਈ ਮੀਡੀਅਮ, ਪਰ ਸ਼ਕੀਨੀ ਵਾਲੇ ਪੱਖ 'ਚ ਆ ਗਈ ਫੁੱਲ। ਘੁਮਾ ਲਿਆ ਬਾਈ, ਇੱਥੋਂ ਇੱਥੋਂ ਦਿਖਾ ਦੇਂਗਾ ਰੀ ਲੰਬਾਈ ਲੰਬੂਈ। ਬਾਈ ਇਹਦੀ ਮਾਂ ਦਾ ਦੁੱਧ ਜਿਵੇਂ ਤੁਸੀਂ ਦੱਸਦੇ ਸੀ, ਕਿੰਨਾ ਕੁ ਦੁੱਧ ਸੀ ਇਹਦੀ ਮਾਂ ਦਾ?
18 ਕਿਲੋ ਸੀਗਾ ਜੀ।
18 ਕਿਲੋ।
ਹਾਂ, ਐਸੇ ਐਸੇ ਪਿੰਡ ਦੀ ਸੀਗੀ ਉਹ ਜਮਾ, ਐਸੇ ਪਿੰਡ ਦੀ।
18 ਹੈ, 18 ਖਾਸਾ ਹੁੰਦਾ।
ਹਾਂ ਹਾਂ, ਨਾ
ਮਾਂ ਸੱਜਣ ਕਿਤੇ ਕਮੈਂਟ ਕਰੀ ਜਾਣਾ, ਚੋਇਆ 18 ਕਿਲੋ।
ਨਾ ਨਾ। ਹਾਂ ਜੀ।
ਠੀਕ ਹੈ ਗੱਲ। ਇਹ ਤੋਂ ਕੀ ਆਸ ਰੱਖਦੇ ਆ, ਕਿੰਨਾ ਕੁ ਦੁੱਧ ਪਾ ਸਕਦੀ ਹੈ ਇਹ ਝੋਟੀ?
ਇਹ 15 ਲੀਟਰ ਦੇ ਸਕਦੀ ਜੀ।
15 ਕਿਲੋ ਆ।
ਹਾਂ
ਤੇ ਬਾਕੀ ਤਿਆਰੀ ਬਹੁਤ ਸੋਹਣੀ ਆ, ਤੇ ਬਟਨ ਵਾਲੀ ਕੱਟੀ ਆ ਗਈ ਥੱਲੇ, ਇੱਥੋਂ ਦਿਖਾ ਦੇਂਗੇ ਰੀ ਜਦੋਂ ਐ ਨੂੰ।
ਹਾਂ
ਲੇਵਾ ਤਾਂ ਉਹੀ ਗੱਲ ਆ, ਇਹਦਾ ਇੱਕ ਹਫਤਾ ਪੈਂਡਿੰਗ ਆ, ਤੇ ਇੱਥੋਂ ਖੜਨੀ ਖੁੜਨੀ ਕਰਾ ਦੀ ਚੈੱਕ।
ਹਾਂ ਜੀ।
ਥਣ ਬਣਾਊਗੀ ਮੁੱਠੀ ਵਾਲਾ, ਹੱਥੀ ਚਬਾਈ ਵਾਲਾ, ਤੇ ਇੱਕ ਹਫਤੇ ਨੂੰ ਉਹੀ ਗੱਲ ਆ, ਜਿਵੇਂ ਪਹਿਲਣ ਪਸ਼ੂ ਹੁੰਦਾ ਨਾ 100 ਰੰਗ ਬਦਲਦਾ, ਥੱਲੇ ਦੀ ਤਿਆਰੀ ਆ ਜਿਹੜੀ, ਤਿਆਰੀ ਇਦਾਂ ਦੀ ਬਣਾਊਗੀ ਵੀ ਅਗਲੇ ਬੰਨੇ ਤਾਂ ਧੁੰਨ ਤੱਕ ਲਾ ਦੂ ਲੇਵਾ, ਤੇ ਪਿਛਲੇ ਬੰਨੇ ਸ਼ੂਹ ਤੱਕ ਲੱਗਿਆ ਪਿਆ। ਚੌੜੇ ਆਰਡਰ ਚ ਆ ਗਈ ਫੁੱਲ, ਸਿੰਗ ਆ ਗਿਆ ਬਿਲਕੁਲ ਬੰਦ, ਸੁਭਾਅ ਦੀ ਠੰਡੀ ਆ, ਹਾਈਟ ਆ ਗਈ ਮੀਡੀਅਮ, ਬਾਹਲੀਆਂ ਵੱਡੀਆਂ 'ਚ ਨਹੀਂ ਆਪਾਂ ਇਹਨੂੰ ਕਹਿ ਸਕਦੇ। ਪਰ ਇੱਕ ਗੱਲ ਤੁਹਾਨੂੰ ਦੱਸਦਾ ਨਾ ਵੀ ਜਿਹੜੇ ਹਿਸਾਬ ਨਾਲ ਇਹਦੇ ਬੁਨਿਆਰ ਨੇ ਜਾਂ ਇਹਦਾ ਢਾਂਚਾ ਜਿਹੜਾ, ਦੁੱਧ ਦੀ ਇਹ ਤੋਂ ਚੰਗੀ ਆਸ ਕਰ ਸਕਦੇ ਆ, ਕਿਉਂਕਿ ਘਰੇਲੂ ਸੱਜਣ ਨੇ, ਵਪਾਰ ਦਾ ਕੰਮ ਨਹੀਂ ਬਾਈ ਹੋਰਾਂ ਦਾ। ਤੇ ਦੁੱਧ ਜਿਹੜਾ ਬਾਈ ਨੇ ਦੱਸਿਆ ਇਹਦੀ ਮਦਰ ਦਾ, ਬਾਈ ਕਹਿੰਦਾ 18 ਕਿਲੋ ਦੁੱਧ ਇਹਨੇ ਦਿੱਤਾ ਤੇ ਇਹ ਤੋਂ ਪਹਿਲਣ ਤੋਂ ਬਾਈ ਕਹਿੰਦਾ ਆਪਾਂ 15 ਕਿਲੋ ਦੀ ਉਮੀਦ ਕਰਦੇ ਆ। ਤੇ ਪੈਸੇ ਬਾਈ ਇਹਦੇ ਕਿੰਨੇ ਕੁ ਲਵਾਂਗੇ? ਆ ਜਾ ਇੱਧਰ ਨੂੰ ਫਿਰ।
ਮੁੱਲ ਆ ਇਹਦਾ 1.5 ਲੱਖ ਜੀ।
ਜਮਾਂ ਹੀ ਫਿਕਸ ਹੀ ਕਰ ਦੇਗਾ, ਮੇਰੇ ਜੇਬ 'ਚ ਹੀ ਪਾਉਣੇ ਨੇ ਬਸ।
ਫਿਕਸ ਆ ਜਮਾ।
ਛੋਟ ਮਰਜ਼ੀ ਦੀ ਕਰਦੀ, 100 ਕਰਦੀ, 200 ਕਰਦੀ।
1.45 ਦੇ ਦਾਂਗੇ।
1 ਲੱਖ ਤੇ 45 ਦੀ।
ਹਾਂ
ਮਾਂ ਦਾ ਦੁੱਧ ਜੈਨੂਅਨ 18 ਕਿਲੋ।
ਹਾਂ ਹਾਂ, 18 ਕਿਲੋ ਜੀ।
ਤੇ ਹੁਣ ਆ ਜਾ ਗਾਰੀ 2 ਨੰਬਰ ਵਾਲੀ ਮੱਝ ਤੇ ਮਾਰ ਦੇ ਕੈਮਰਾ, ਹੋ ਜਾ ਬਈ ਬੰਦੇ ਨੂੰ ਢਾਂਚਾ ਢੁੰਚਾ ਕਰਾ ਦੇ ਚੈੱਕ ਇੱਥੇ ਇਹਦਾ। ਪੂਰੇ ਚੌੜੇ ਢਾਂਚੇ ਚ ਆ ਗਈ। ਕਿਹੜਾ ਸੂਆ ਸੂੰਦੀ ਆ ਬਾਈ?
ਚੌਥਾ ਸੂਆ ਸੂ ਜੀ।
ਚੌਥਾ।
ਹਾਂ ਜੀ।
ਕਿੰਨਾ ਕੁ ਦੁੱਧ ਪਾਇਆ ਇਹਨੇ ਪਿਛਲੇ ਸੂਏ?
20 ਲੀਟਰ ਪਾਇਆ ਜੀ।
20 ਕਿਲੋ।
ਹਾਂ,
ਠੀਕ ਹੈ ਗੱਲ, ਜਿਵੇਂ ਮੇਰੀ ਬਾਈ ਨਾਲ ਗੱਲ ਹੋਈ ਸੀ, ਬਾਈ ਕਹਿੰਦਾ ਪਾਇਆ 20 ਆ, ਪਰ ਕਹਿੰਦਾ ਆਪਾਂ 18 ਕੀ ਦੱਸ ਦਾਂਗੇ, ਦੋ ਘੱਟ ਹੀ ਦੱਸ ਦਾਂਗੇ।
18 ਦੱਸਾਂ। ਹਾਂ, ਇਹ ਤਾਂ ਲੇਵਾ ਲੂਵਾ ਬਣਾਇਆ ਨਾ ਐ ਬਣ ਜਾਂਦਾ ਫਿਰ ਤਾਂ।
ਤੋਰ ਬਾਈ ਖੋਲ ਕੇ। ਕਿੰਨਾ ਕੁ ਟਾਈਮ ਕੱਢਦੀ ਆ ਬਾਈ? ਤੋਰੀ ਬਾਈ।
ਇਹ 13 ਤਰੀਕ ਨੂੰ ਦਿਨ ਪੂਰੇ ਹੋਣਗੇ ਤੇ 9ਵੇਂ ਮਹੀਨੇ ਦੇ।
13 ਨੂੰ 7 9, 9 ਦਿਨ ਤਾਂ ਆ ਪਏ ਨੇ ਤੇ 13 ਪਏ ਨੇ ਉਹ ਸੱਜਣੋ ਦਿਨ ਇਹਦੇ ਨਾਲ ਕੁੱਲ ਮਿਲਾ ਕੇ 20 ਤੋਂ 22 ਕਹਿ ਸਕਦੇ ਆਪਾਂ।
ਹਾਂ, ਉਹ ਬਾਈ, ਹਾਂ ਬਾਈ।
ਤੇ ਚੋਣ ਚਬਾਉਣ ਦੀ ਕਿਵੇਂ ਬਾਈ?
ਵਧੀਆ ਸੀਲ ਠੰਡੀ ਵਧੀਆ।
ਟਾਇਰ ਟੂਟ ਤਾਂ ਨਹੀਂ ਤਾਰ ਕਿਸੇ ਪੱਖ ਤੋਂ, ਕੋਈ ਸ਼ਰਲਾ ਛਿੱਟਾ, ਕੋਈ ਇੱਲ ਤੁਲਤ ਕਰਦੀ ਹੋਵੇ ਚੋਣ ਵੇਲੇ?
ਨਾ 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 ਨਾ, ਕੋਈ ਸਰਲਾ ਛੱਪਾ ਨਹੀਂ। ਨਾ ਨਾ, ਕੁਛ ਨਹੀਂ ਜੀ, ਬਾਹਲੀ ਸੀਲ ਆ।
ਠੀਕ ਹੈ ਗੱਲ। ਇਹ ਸੱਜਣੋ ਤਾਂ ਦਿਖਾਤੀ ਮੱਝ ਕਿਉਂਕਿ ਬਾਈ ਹੋਰਾਂ ਦੀ ਆਪਾਂ ਝੋਟੀ ਦੀ ਵੀਡੀਓ ਬਣਾਉਣ ਆਏ ਤੇ ਇੱਕ ਦੀ ਤੇ ਪੈਂਡਾ ਤੁਹਾਨੂੰ ਪਤਾ ਵੀ ਪੈਂਡਾ ਸੀ ਲੰਬਾ, ਮੈਂ ਤਾਂ ਕਰਕੇ ਬਾਈ ਨੂੰ ਕਹਿਤਾ, ਮੈਂ ਕਿਹਾ ਬਾਈ ਯਾਰ ਆਹ ਮੱਝ ਨਾ ਨਾਲ ਹੀ ਖੜਾ ਦੇ ਵੀਡੀਓ 'ਚ, ਕਿਉਂਕਿ ਨਾਲ ਤਾਂ ਖੜਾਤੀ। ਇਹਦੇ ਫਿਲਹਾਲ ਤਾਂ ਦਿਨ 20 ਤੋਂ 22 ਪੈਂਡਿੰਗ ਨੇ, ਪਰ ਮੱਝ ਇਹ ਵੀ ਚੰਗੀ ਆ, ਦੁੱਧ ਬਾਈ ਕਹਿੰਦਾ ਇਹ ਵੀ ਚੰਗਾ ਪਾਉਂਦੀ ਆ, 20 ਲੀਟਰ ਦੁੱਧ ਪਾਉਂਦੀ ਆ। ਤੇ ਲੇਵਾ ਫਿਰ ਕਿੰਨਾ ਕੁ ਬਣਾਉਂਦੀ ਆ ਬਾਈ ਇਹ?
ਲੇਵਾ ਪੂਰਾ ਜੀ, ਐ ਤੁਰਿਆ ਨਹੀਂ ਜਾਂਦਾ ਉਦੋਂ, ਥੱਬੇ ਦਾ ਲੇਵਾ ਹੋਊ ਇਹਦਾ ਪੂਛ ਤੱਕ ਜਮਾ।
ਠੀਕ ਹੈ ਗੱਲ ਆ, ਥੱਬੇ ਤੱਕ ਦਾ ਲੇਵਾ ਬਾਈ ਕਹਿੰਦਾ ਬਣਾਉਂਦੇ ਆ, ਪਰ ਕੁਆਲਿਟੀ ਮੱਝ 'ਚ ਚੰਗੀ ਆ, ਬੱਚੇ ਚੰਗੇ ਪਾ ਦੂਗੀ ਅੱਗੇ।
ਹਾਂ,
ਜਿਵੇਂ ਕਿਸੇ ਸੱਜਣ ਨੇ ਕਹਿ ਲਈਏ ਬਰੀਡ ਤੇ ਕੰਮ ਕਰਨਾ ਨਾ, ਇੱਥੋਂ ਝੋਲ ਹੀ ਦੱਸ ਦੂ ਜਾਣਕਾਰ ਸੱਜਣਾ ਨੂੰ ਇਹਦੀ ਵੀ।
ਬਾਕੀ ਵਪਾਰੀਆਂ ਵਾਲਾ ਕੰਮ ਨਹੀਂ ਜੀ, ਆਪਾਂ ਛੋਲੇ ਛੂਲੇ ਤੇ ਆਪ ਹੀ ਦਲ ਕੇ ਸਾਰਾ ਕੁਝ ਘਰੇ ਪਾਉਂਦੇ ਹਾਂ, ਚੱਕੀ ਹੈਗੀ ਉੱਥੇ।
ਹਾਂ ਠੀਕ ਆ ਗੱਲ।
ਹਾਂ ਹਾਂ ਹਾਂ, ਸਰੋਂ ਕਣਕ ਆਪਦੀ, ਇਹ ਨਹੀਂ ਵੀ ਆਪਾਂ ਲਟਰ ਪਟਰ ਹੋਰ ਪਾ।
ਛੋਲੇ ਛੂਲੇ ਖਰਾਕ ਕਾਇਮ ਪਾਉਣੇ ਹੋ ਪੂਰੀ? ਠੀਕ ਆ ਜੀ। ਆ ਖਰਾਕ ਬਾਈ ਕਹਿੰਦਾ ਆਪਾਂ ਪੂਰੀ ਕਾਇਮ ਪਾਉਣੇ ਆ, ਘਰੀ ਬਣਾ ਕੇ ਪਾਉਣੇ ਆ। ਤੇ ਬਾਕੀ ਮੱਝ ਦਾ ਤੁਹਾਨੂੰ ਸੱਜਣੋਂ ਢਾਂਚਾ ਵੀ ਦੱਸਦਾ। ਇਹਦੇ ਰੁਪਈਆਂ ਦਾ ਕਿਵੇਂ ਕਰਾਂਗੇ ਬਾਈ ਫਿਰ?
ਹਾਂ, ਇਹਦਾ ਜਦੋਂ ਫੋਨ ਤੇ ਕਰ ਲਾਂਗੇ ਫਿਰ ਉਦੋਂ।
ਠੀਕ ਆ ਗੱਲ।
ਹਾਂ
ਕਈ ਵਾਰੀ ਪਸ਼ੂ ਹਨਾ, ਜਿਵੇਂ ਬਾਈ ਨਾਲ ਮੇਰੀ ਗੱਲ ਹੋਈ ਆ, ਬਾਈ ਕਹਿੰਦਾ ਅਟਕ ਉਟਕ ਜਾਂਦਾ ਪਸ਼ੂ ਹਨਾ, ਤਿਆਰੀ ਤੇ ਵੇਚਣਾ ਪੈ ਜਾਂਦਾ। ਅੱਜ ਦਾ ਰੇਟ ਤਾਂ ਸੱਜਣੋਂ ਉਦਾਂ ਦਾ ਕਰ ਦੂਗਾ ਬਾਈ, ਕਿਸੇ ਸੱਜਣ ਨੇ ਅੱਜ ਹੀ ਵੀਡੀਓ ਤੋਂ ਲੈਣੀ ਆ। ਜੇ ਕਿਸੇ ਸੱਜਣ ਨੇ ਇਹ ਤਿਆਰੀ ਤੇ ਲੈਣੀ ਆ ਤਾਂ ਉਦਾਂ ਦਾ ਹੋ ਜਾਊਗਾ, ਤੇ ਜੇ ਕੋਈ ਬਾਹਲਾ ਹੀ ਸ਼ੌਕੀਨ ਸੱਜਣ ਆ ਗਿਆ ਨਾ, ਬਾਈ ਨੂੰ ਕਹਦੇ ਵੀ ਯਾਰ 18 ਲੀਟਰ ਮਰਵਾ ਦੀ ਮੈਨੂੰ, ਮਰਵਾ ਬਾਈ 18 ਲੀਟਰ ਵੀ ਦਊ, ਫਿਰ ਪੈਸੇ ਉਦਾਂ ਦੇ ਲਊਗਾ ਜਿੰਨਾ ਕਿਤੇ ਖਰਚਾ ਹੋ ਜੂ ਬਾਈ 18 ਲੀਟਰ ਤਿਆਰ ਕਰਨ ਤੇ।
ਹਾਂਜੀ, ਹਾਂ ਹਾਂਜੀ,
ਤੇ ਟੀਕਿਆਂ ਤੋਂ ਗੱਭਣਾ ਨੇ ਦੋਨੇ ਆ।
ਹਾਂ ਠੀਕ ਹੈ ਜੀ।
ਸੀਮਨ ਬਾਈ ਕਹਿੰਦਾ ਦੋਹਾਂ ਦੀ ਲੱਗੇ ਵੇ ਆ। ਤੇ ਪਿੰਡ ਕਿਹੜਾ ਸੀ ਬਾਈ ਆਪਣਾ?
ਰਾਈ ਆ ਜੀ,
ਆ ਜਾਓ ਇਧਰਲੇ ਬੰਨੇ। ਪਿੰਡ ਆ ਗਿਆ ਬਾਈ ਦਾ ਰਾਈਆ, ਤਹਿਸੀਲ ਸਾਬੋ ਕੀ ਤਲਵੰਡੀ ਤੇ ਜ਼ਿਲ੍ਹਾ ਬਠਿੰਡਾ। ਬਾਈ ਤਲਵੰਡੀ ਕਿੰਨੀ ਕੁ ਦੂਰ ਆ ਉਹਨੂੰ ਸਾਬੋ ਕੀ?
25 ਕਿਲੋਮੀਟਰ ਪੈਂਦਾ।
25 ਕਿਲੋਮੀਟਰ।
ਹਾਂ।
ਤੇ ਫੱਗੂ ਮੰਡੀ ਕਿੰਨੀ ਕੁ ਉਰੋਂ?
ਅੱਗੋਂ ਇੱਥੋਂ 7-8 ਕਿਲੋਮੀਟਰ ਹੋਊ।
5-7।
ਹਾਂ।
ਮੇਰਾ ਖਿਆਲ ਆ ਹਰਿਆਣਾ ਆ ਗਿਆ ਫਿਰ ਨਾਲ ਹੀ ਬਾਰਡਰ ਜਾ।
ਹਾਂ, ਚਾਰ ਸਪੇਰੇ ਹਰਿਆਣਾ, ਇੱਧਰ ਪੱਕਾ ਸ਼ਹੀਦਾਂ ਵਾਲਾ ਆ ਗਿਆ ਜੀ।
ਠੀਕ ਹੈ ਜੀ।
ਤੇ ਇੱਧਰ ਨਸੇਹਾ ਆ ਗਿਆ।
ਠੀਕ ਆ, ਬਾਰਡਰ ਲਾਈਨ ਦੇ ਬਿਲਕੁਲ ਉੱਤੇ ਆ ਗਿਆ।
ਹਾਂ, ਉੱਤੇ ਹੈ ਜੀ।
ਨੰਬਰ ਕੇਰਾਂ ਹੋਰ ਬੋਲੋ ਜੀ।
ਨੰਬਰ ਹੈ 83606 55519।
ਹਾਂਜੀ। 83606 55519 ਬਾਈ ਦਾ ਨੰਬਰ ਹੈ।
519।
ਇੱਕ ਤਾਂ ਤੁਹਾਨੂੰ ਆਹ ਮੱਝ ਦਿਖਾਤੀ ਵੱਡੇ ਢਾਂਚੇ ਦੀ, ਦੁੱਧ 20 ਲੀਟਰ ਹੀ ਦਿੰਦੀ ਹੈ ਤੇ ਬਾਈ ਕਹਿੰਦਾ ਕਹਿ ਕੇ 18 ਵੇਚਣੀ ਆ। ਤੇ ਇੱਕ ਤੁਹਾਨੂੰ ਬਹੁਤ ਕਮਾਲ ਦੀ ਝੋਟੀ ਆ ਦਿਖਾਤੀ, ਪਹਿਲਾ ਸੂਆ, ਠੰਡੀ ਸੀਲ ਆ। ਇਹਦੀ ਮਾਂ ਦਾ ਦੁੱਧ ਵੀ ਬਾਈ ਕਹਿੰਦਾ 18 ਕਿਲੋ ਆ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਸੱਜਣ ਨੇ। ਪਸ਼ੂ ਤੁਹਾਨੂੰ ਕਮਾਲ ਦੇ ਦਿਖਾਤੇ, ਪਸੰਦ ਆਉਣ ਵਾਲੇ ਪਸ਼ੂ ਨੇ। ਬਾਕੀ ਤਸੱਲੀ ਕਰਨਾ ਤੁਹਾਡਾ ਕੰਮ ਹੈ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਪਸ਼ੂ ਪਸੰਦ ਆਉਂਦਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।